ਹਾਂ, ਸਹੀ ਗੱਲ ਆ। ਹਾਂ, ਸੱਚੀ ਦੇਖ ਲਿਆ ਸੀ? ਮੈਨੂੰ ਤਾਂ ਨਹੀਂ ਪਤਾ ਲੱਗਿਆ, ਤੈਨੂੰ ਪਤਾ ਲੱਗ ਗਿਆ ਸੀ? ਅੱਛਾ, ਭੈੜੀ ਹੋਈ ਹੈ ਤਾਂ ਅੱਜ ਆਪਣੇ ਨਾਲ। ਹਾਂ, ਅੱਛਾ, ਚੱਲ ਕੋਈ ਨਾ, ਫਿਰ ਰਾਤ ਨੂੰ ਫੋਨ ਕਰਦੀ ਆ ਮੈਂ ਤੈਨੂੰ।
ਨਾ ਭੈਣੇ, ਮੈਨੂੰ ਤਾਂ ਐ ਲੱਗਦਾ ਵੀ ਤੂੰ ਤਾਂ ਉਹੀ ਸੁੱਤੀ ਪਈ ਐ, ਤੈਨੂੰ ਤਾਂ ਅਕਲ ਹੋਤ ਹੈ ਹੀ ਨਹੀਂ ਕਿਸੇ ਗੱਲ ਦੀ।
ਨਾ ਕੀ ਹੋ ਗਿਆ ਭੈਣ ਜੀ, ਤੁਸੀਂ ਕਾਹਤੋਂ ਭਖ ਰਹੇ ਹੋ ਐ?
ਲੈ ਕੇ ਕੀ ਹੋ ਗਿਆ? ਨਾ ਤੈਨੂੰ ਐ ਨਹੀਂ ਪਤਾ ਲੱਗਦਾ ਆ ਤੇਰੀ ਕੁੜੀ ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਹੈਗੀ? ਹੈ ਘੰਟਾ ਹੋ ਗਿਆ ਉਹਨੂੰ ਪੂਰਾ ਫੋਨ ਤੇ ਗੱਲਾਂ ਕਰੀ ਜਾਂਦੀ ਨੂੰ, ਹੱਸ ਹੱਸ ਕੇ ਗੱਲਾਂ ਕਰੀ ਜਾਂਦੀ ਹੈਗੀ।
ਗੱਲਾਂ? ਨਾ ਮਨਿੰਦਰ ਤਾਂ ਨਹੀਂ ਭੈਣ ਜੀ ਕਿਸੇ ਨਾਲ ਕੋਈ ਐਵੇਂ ਕੋਈ ਗੱਲ ਕਰ ਸਕਦੀ, ਤੇ ਜੇ ਕੋਈ ਗੱਲ ਕਰਦੀ ਹੋਊ ਕਿਸੇ ਕੋਈ ਭੈਣ ਦਾ ਨਾ ਕਿਸੇ ਕੋਈ ਅਹ, ਸਕੂਲ ਚ ਨਾ ਆਇਆ ਹੋਵੇ ਕੋਈ ਕੰਮ ਕੁੰਮ ਬਾਰੇ, ਐ ਤਾਂ ਉਹ ਕਿਸੇ ਨਾਲ ਗੱਲ ਕਰਦੀ ਨਹੀਂ ਹੈਗੀ।
ਅੱਛਾ, ਜੇ ਕੋਈ ਸਕੂਲ ਚੋਂ ਫੋਨ ਆਇਆ ਹੁੰਦਾ, ਕਿਸੇ ਨਾਲ ਕੰਮ ਦੀ ਗੱਲ ਕਰਦੀ ਹੁੰਦੀ ਤਾਂ ਉਸ ਹਿਸਾਬ ਨਾਲ ਕਰਦੀ। ਇਹ ਤਾਂ ਭਾਈ ਐ ਖਿੜਖੜ ਖੜ ਕੇ ਹੱਸੀ ਜਾਂਦੀ ਸੀਗੀ, ਜਿਵੇਂ ਕਿਤੇ ਬਾਹਲੇ ਕੁਛ ਖਾਸ ਬੰਦੇ ਦਾ ਫੋਨ ਆਇਆ ਹੁੰਦਾ।
ਭੈਣ ਜੀ ਤੁਸੀਂ ਐਵੇਂ ਨਾ ਇਹ ਗਲਤ ਗੱਲ ਸੋਚੋ, ਕਿਸੇ ਆਪਦੇ ਭੈਣ ਭਾਈ ਨਾਲ ਵੀ ਕੋਈ ਹੱਸ ਕੇ ਗੱਲ ਕਰ ਸਕਦਾ ਹੁੰਦਾ।
ਮੈਂ ਐਵੇਂ ਨਹੀਂ ਸੋਚਦੀ, ਮੈਂ ਤਾਂ ਜਿਹੜੀ ਚੰਗੀ ਗੱਲ ਆ ਤੁਹਾਨੂੰ ਉਹ ਕਹਿਨੀ ਆ, ਪਰ ਤੁਹਾਨੂੰ ਲੱਗਦੀ ਆ ਬੁਰੀ ਇਹ ਗੱਲ ਹੈ। ਤੁਹਾਨੂੰ ਮੈਂ ਸਮਝਾਉਣੀ ਆ, ਜਿਹੜਾ ਪਹਿਲਾਂ ਮਰਨ ਵਾਲਾ ਸੀ ਉਹ ਤਾਂ ਗਿਆ ਮਰ, ਉਹ ਤਾਂ ਖਹਿੜਾ ਛੁਡਾ ਗਿਆ ਆਪਦਾ, ਕਿਤੇ ਹੋਰ ਨਾ ਜਾਂਦੀ ਜਾਂਦੀ ਹੁਣ ਤੁਹਾਡਾ ਮੂੰਹ ਕਾਲਾ ਕਰ ਜੇ, ਮੁੜ ਕੇ ਝਾਕੀ ਜਾਊਂਗਾ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਗੇ।
ਨਾ ਨਾ ਭੈਣ ਜੀ, ਨਹੀਂ ਨਹੀਂ, ਇਹੋ ਜਿਹੀ ਨਹੀਂ ਹੈਗੀ ਮੇਰੀ ਮਨਿੰਦਰ, ਮੈਨੂੰ ਮੇਰੇ ਮਨਿੰਦਰ ਤੇ ਪੂਰਾ ਭਰੋਸਾ ਗਾ, ਉਹ ਕਦੇ ਗਲਤ ਕਦਮ ਨਹੀਂ ਚੱਕ ਸਕਦੀ ਹੈਗੀ।
ਮੈਂ ਤਾਂ ਭਾਈ ਕੀ ਲੈਣਾਗਾ, ਗਲਤ ਚੱਕੇ ਜਾਂ ਸਹੀ ਚੱਕੇ ਕਦਮ, ਆਪਾਂ ਨੂੰ ਤਾਂ ਪਤਾ ਨਹੀਂ। ਮੈਂ ਤਾਂ ਤੈਨੂੰ ਦੱਸਣਾ ਸੀਗਾ, ਤੈਨੂੰ ਦੱਸਤਾ। ਜੇ ਆਪਦੀ ਨੂੰ ਵਰਜਣਾ ਤਾਂ ਵਰਜ ਲੋ, ਨਹੀਂ ਤੁਹਾਡੀ ਮਰਜ਼ੀ ਹੈ ਭਾਈ ਫਿਰ।
ਨਾ ਜੀ, ਇਹੋ ਜਿਹੀ ਗੱਲ ਤਾਂ ਉਹ ਕੋਈ ਕਰਦੀ ਨਹੀਂ ਹੈਗੀ, ਪਰ ਜੇ ਤੁਸੀਂ ਫੇਰ ਵੀ ਕਹਿੰਦੇ ਹੋ ਨਾ, ਚਲ ਮੈਂ ਮਨਿੰਦਰ ਨਾਲ ਗੱਲ ਕਰ ਲੈਂਦੀ ਆ, ਪੁੱਛ ਲੈਂਦੀ ਹਾਂ ਉਹਨੂੰ ਵੀ ਕਿਹਦਾ ਫੋਨ। ਮਨਿੰਦਰ ਆ
ਹਾਂ ਮੰਮੀ, ਕੀ ਹੋਇਆ?
ਹੋਣਾ ਕੀ ਆ ਭਾਈ, ਤੂੰ ਵੀ ਮਾੜਾ ਮੋਟਾ ਸਮਝ ਲੈ, ਜਦੋਂ ਤੈਨੂੰ ਪਤਾ ਗਾ ਵੀ ਆ ਚਾਰ ਦਿਨ ਤੇਰੀ ਮਾਸੀ ਆਈ ਹੋਈ ਹੈਗੀ, ਤੂੰ ਜਿਵੇਂ ਉਹ ਕਹਿੰਦੀ ਆ ਤੂੰ ਰਹਿ ਲੈ ਦੱਸ ਉਵੇਂ ਹੈ।
ਗੱਲ ਕੀ ਹੋ ਗਈ? ਮੈਨੂੰ ਗੱਲ ਤਾਂ ਦੱਸ ਮੰਮੀ, ਮੈਂ ਕਰ ਕੀ ਦਿੱਤਾ?
ਮੇਰੀ ਗੱਲ ਸੁਣ, ਆ ਤੈਨੂੰ ਕਿਸੇ ਦਾ ਫੋਨ ਆਇਆ ਹੋਊਗਾ ਨਾ, ਤੂੰ ਹੱਸ ਹੱਸ ਕੇ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਸੀ? ਪਤਾ ਉਹ ਕਿੰਨਾ ਕੁਝ ਬੋਲ ਕੇ ਆਈ ਆ ਹੁਣ ਉੱਥੇ ਮੈਨੂੰ।
ਉਹ ਮੰਮੀ, ਉਹਦਾ ਸਕੂਲੋਂ ਨਾ ਮੇਰੇ ਨਾਲ ਜਿਹੜੀ ਮੈਡਮ ਆ ਉਹਦਾ ਫੋਨ ਆਇਆ ਸੀਗਾ, ਉਹਦਾ ਸੀ ਤਾਂ ਹੱਸੀ ਜਾਂਦੀਆਂ ਸੀਗੀਆਂ। ਅੱਜ ਨਾ ਸਕੂਲ 'ਚ ਪਾਣੀ ਨਹੀਂ ਆ ਰਿਹਾ ਸੀਗਾ ਜਮੇ, ਵਿਚਾਰੇ ਸਾਰੇ ਜਵਾਕ ਪਿਆਸੇ ਮਰੀ ਜਾਂਦੇ ਸੀ।
ਹਾਂ,
ਅਸੀਂ ਸਾਰੀਆਂ ਜਾਣੀਆਂ ਜਿੰਨੀਆਂ ਮੈਡਮ ਅਸੀਂ ਬਾਲਟੀਆਂ ਲੈ ਕੇ ਉੱਥੇ ਤੱਕ ਪਾਣੀ ਭਰ ਕੇ ਆਈਆਂ, ਉਹ ਨਲਕੇ ਤੋਂ ਪਾਣੀ ਭਰ ਕੇ ਲਿਆਈਆਂ, ਉਹ ਤਾਂ ਹੱਸੀ ਜਾਂਦੀਆਂ ਸੀ ਅਸੀਂ ਤਾਂ।
ਅੱਛਾ ਲੈ ਦੇਖ ਲੈ, ਮੈਂ ਤਾਂ ਆਹੀ ਗੱਲ ਕਹੀ ਸੀ ਤੇਰੀ ਮਾਸੀ ਨੂੰ ਵੀ ਕਿਸੇ ਨਾਲ ਗੱਲ ਕਰਦੀ ਹੋਊਗੀ, ਕਿਸੇ ਭੈਣ ਭਾਈ ਦਾ ਆਇਆ ਹੋਊ।
ਪਰ ਨਾ ਉਹ ਤਾਂ ਗਲਤ ਸੋਚੀ ਜਾਂਦੀ ਹੈਗੀ। ਦੇਖ ਲੈ ਕੀ ਪਤਾ ਤੇਰੀ ਕੁੜੀ ਹੱਸ ਹੱਸ ਕੇ ਗੱਲਾਂ ਕਰਦੀ ਆ, ਤੇਰੀ ਕੁੜੀ ਆਇਆ ਉਹਨੂੰ ਵਿਆਹ ਦੋ, ਸੌ ਸੌ ਪੌੜੀਆਂ ਚੜੀ ਪੁੱਤ।
ਗਲਤੀ ਤਾਂ ਮੇਰੇ ਤੋਂ ਵੀ ਹੋ ਗਈ ਮੰਮੀ, ਜਦੋਂ ਮੈਨੂੰ ਪਤਾ ਵੀ ਮਾਸੀ ਆਈ ਹੋਈ ਆ, ਮੈਨੂੰ ਮਾੜਾ ਮੋਟਾ ਨਾ ਬੋਚ ਕੇ ਰਹਿਣਾ ਪਊਗਾ। ਮਾਸੀ ਦਾ ਹੀ ਨਹੀਂ ਪਤਾ ਕਦੋਂ ਕੀ ਕਹਿ ਦੇ।
ਉਹ ਤਾਂ ਜਮੀ ਨਹੀਂ ਹਟਦੀ ਕਹਿਣੋਂ, ਉਹਨੂੰ ਤਾਂ ਬਸ ਇੱਕ ਮਾੜਾ ਜਿਹਾ ਮੌਕਾ ਮਿਲਣਾ ਚਾਹੀਦਾ ਕੋਈ ਗੱਲ ਨੂੰ, ਉਹਨੂੰ ਐ ਨਹੀਂ ਵਧਾ ਚੜਾ ਕੇ ਐਡੇ ਐਡੀਆਂ ਗੱਲਾਂ ਬਣਾਉਂਦੀ ਹੈਗੀ। ਲੈ ਦੱਸ, ਤੈਨੂੰ ਤਾਂ ਊਂ ਫੋਨ ਆਇਆ, ਲੈ ਗੱਲ ਦੇਖ ਲੈ ਉਹਨੇ ਕੀ ਬਣਾਤੀ ਹੈ। ਉਹ ਤਾਂ ਪੁੱਤ ਮੈਨੂੰ ਤੇਰੇ ਤੇ ਮਾਣ ਆ, ਤੇਰੇ ਤੇ ਵਿਸ਼ਵਾਸ ਆ ਪੁੱਤ ਮਨਿੰਦਰ ਮੈਨੂੰ ਵੀ ਤੂੰ ਇਹੋ ਜਿਹਾ ਗਲਤ ਕੋਈ ਕਦਮ ਚੱਕਦੀ ਨਹੀਂ ਹੈਗੀ।
ਚੱਲ
ਪਰ ਪੁੱਤ ਤੈਨੂੰ ਪਤਾ ਹੈ ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ। ਦੇਖ ਲੈ ਉਹਨੇ ਕਿਵੇਂ ਜੱਜਮੈਂਟ ਕੀਤਾ ਤੈਨੂੰ, ਉਹਨੇ ਕੀ ਸੋਚਿਆ ਤੇਰੇ ਵਾਸਤੇ, ਜਿਹੋ ਜਿਹੀ ਉਹਦੀ ਸੋਚ ਹੈਗੀ। ਸਾਰਾ ਦਿਨ ਤਾਂ ਉਹਦੇ ਦਿਮਾਗ 'ਚ ਪੁੱਠਾ ਹੀ ਚੱਲਦਾ ਰਹਿੰਦਾ, ਚੱਜ ਦੀ ਗੱਲ ਤਾਂ ਉਹ ਕੋਈ ਸੋਚ ਨਹੀਂ ਸਕਦੀ ਹੈਗੀ ਤੇਰੇ ਬਾਰੇ।
ਉਹ ਚੱਲ ਕੋਈ ਨਾ ਮਾਂ, ਉਹਨੂੰ ਵੀ ਫਿਕਰ ਆ, ਉਹਨੂੰ ਤੁਹਾਡੀ ਫਿਕਰ ਆ ਵੀ ਕੱਲ ਨੂੰ ਕੋਈ ਤੁਹਾਡੇ ਤੇ ਗੱਲ ਨਾ ਆ ਜੇ। ਤੂੰ ਨਾ ਐਵੇਂ ਨਾ ਦਿਮਾਗ ਤੇ ਨਾ ਗੱਲ ਹੈ ਕੁਛ ਨਹੀਂ, ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਮੈਂ ਕੋਈ ਫੋਨ ਆਇਆ ਕਰੂਗਾ, ਮੈਂ ਨਾ ਚੱਕਿਆ ਕਰੂੰਗੀ, ਤੇ ਜਿਵੇਂ ਉਹ ਮੈਨੂੰ ਕਹਿੰਦੀ ਮੈਂ ਉਵੇਂ ਰਹਿ ਲੂੰਗੀ ਦੋ ਚਾਰ ਦਿਨ। ਹੈ ਭਾਬੀ ਕਰਕੇ ਆਪਾਂ ਨੂੰ ਕਰਨਾ ਤਾਂ ਪਊਗਾ ਮੰਮੀ।
ਉਹੀ ਤਾਂ ਗੱਲ ਆ ਪੁੱਤ, ਤੇਰੀ ਭਾਬੀ ਦੇਖ ਲਾ ਆਪਣੇ 'ਚ ਕਿੰਨਾ ਕਰਦੀ ਆ, ਤੇਰਾ ਕਿੰਨਾ ਕਰਦੀ ਆ, ਆਪਣਾ ਤਾਂ ਕਦੇ ਫਰਕ ਨਹੀਂ ਆਇਆ ਹੈਗਾ, ਪਰ ਉਹ ਫਰਕ ਪਵਾਉਣ ਨੂੰ ਫਿਰਦੀ ਆ। ਪਰ ਮੈਨੂੰ ਕੰਮੋਂ ਤੇ ਪੂਰਾ ਵਿਸ਼ਵਾਸ ਆ, ਉਹਦੇ ਮਗਰ ਤਾਂ ਨਹੀਂ ਲੱਗਦੀ ਹੈਗੀ, ਪਰ ਫਿਰ ਵੀ ਉਹਦੀ ਮਾਂ ਗੀ ਪੁੱਤ। ਜਦੋਂ ਸਾਰਾ ਦਿਨ ਆਪਾਂ ਇੱਕੋ ਹੀ ਗੱਲਾਂ ਕਰੀ ਜਾਵਾਂਗੇ ਨਾ, ਪਰ ਪਤਾ ਨਹੀਂ ਹੁੰਦਾ ਪੁੱਤ। ਤੇਰੀ ਭਾਬੀ
ਉਹ ਮੰਮੀ ਨਾ ਨਾ, ਮੈਨੂੰ ਭਾਬੀ ਦਾ ਪਤਾ, ਭਾਬੀ ਨਹੀਂ ਮਗਰ ਲਾਉਂਦੀ। ਤੂੰ ਐਂ ਫਿਕਰ ਨਾ ਕਰ, ਕੁਛ ਹੁੰਦਾ। ਤੂੰ ਜਾ ਆਪਦਾ ਜਿਹੜਾ ਕੰਮ ਕਰਦੀ ਸੀ ਉਹ ਕਰ ਲੈ, ਮੈਂ ਆਪਦਾ ਰਸੋਈ ਦਾ ਕੰਮ ਨਿਬੇੜਦੀ
ਚੰਗਾ, ਹੁਣ ਨਾਲੇ ਧਿਆਨ ਰੱਖੀ, ਉਹਦੇ ਸਾਹਮਣੇ ਫੋਨ ਫਾਨ ਜਾਂ ਤਾਂ ਨਾ ਜਮੀ ਘਾਟੇ ਚੱਕੀ।
ਹਾਂ। ਚੰਗਾ ਮੰਮੀ, ਚੰਗਾ।
ਹਾਂ।
ਸਾਰਾ ਦਿਨ ਕੁਛ ਬੁਲਾਈ ਚੱਲੋ ਇਹਨੂੰ, ਉਹੀ ਬੋਲੀ ਜਾਊ। ਆ ਦੇਖ ਲੈ ਨੀ ਬੇਬੇ, ਉਹ ਵਿਚਾਰੇ ਤੜਕੇ ਦੇ ਲੱਗੇ ਪਏ ਆ, ਕੇਰਾਂ ਚਾਹ ਦੀ ਘੁੱਟ ਫੜਾ ਦਿੱਤੀ ਤੇ ਮੁੜ ਕੇ ਉਹਨਾਂ ਦਾ ਨਾਂ ਨਹੀਂ ਲਿਆ।
ਆ ਮੈਨੂੰ ਬੋਲੀ ਹੀ ਜਾਂਦੀਆਂ, ਸੁਣੀ ਜਾਂਦੀਆਂ ਸੀ, ਮੇਰੀ ਮਾੜੀ ਜਿਹੀ ਅੱਖ ਲੱਗ ਗਈ। ਮੈਂ ਕਿਹਾ ਚੱਲ ਮੈਂ ਉੱਠ ਕੇ ਜਾਂਦੀ ਹਾਂ, ਚੱਲ ਤੂੰ ਆ ਗਈ ਉਹਨਾਂ ਨੂੰ।
ਆਖੇ ਆਈਆਂ ਵੀ ਚਾਹ ਦੀ ਘੁੱਟ ਕਰ ਦੇ। ਇੱਕ ਤਾਂ ਇਹਦੀ ਮਾਂ ਮਾੜਾ ਜਿਹਾ ਨੀ ਗੱਲ ਕਰਨ ਲੈਂਦੀ, ਮਗਰ ਤੂੰ ਵੱਜਦੀ ਲੈ। ਹੁਣ ਦੋ ਹੱਥ ਚਾਹ ਪਿੱਛੇ ਕਰਕੇ ਹਟੇ ਮੇਰੇ ਨਾਲ।
ਤੇ ਚਾਹ ਪਿੱਛੇ ਕਿਵੇਂ?
ਉਹ ਕਹਿੰਦੇ ਨਾ ਤਾਂ ਸਾਨੂੰ ਪਾਣੀ ਪਾਇਆ ਭਾਈ, ਅੱਜ ਮੱਗਾ ਜਿਹਾ ਖਾਲੀ ਪਿਆ ਉਹਨਾਂ ਦਾ, ਤੇ ਨਾਲੇ ਉਹ ਰੰਗ ਮੁੱਕਿਆ ਪਿਆ ਕਹਿੰਦੇ।
ਅੱਛਾ। ਤੇ ਇਹਦੀ ਮਾਂ ਚੱਕੀ ਤਾਂ ਫਿਰਦੀ ਸੀ ਤੌੜੀ ਜੀ।
ਤੇਰਾ ਪਾਇਆ ਤਾਂ ਹੁਣ ਐਡਾ ਤਾਂ ਮੱਗਾ ਦੇ ਉਹ ਪੀ ਜਾ, ਗਰਮੀ ਹੈਗੀ ਹੈਗੀ।
ਹਾਂ, ਗਰਮੀ ਹੈਗੀ, ਪੀਤਾ ਜਾਂਦਾ ਪਾਣੀ ਤਾਂ ਨਹੀਂ।
ਹਾਂ, ਪੁੱਛੀ ਨੀ, ਉਹ ਕਹਿੰਦੇ ਭਾਈ ਸਾਡਾ ਤਾਂ ਲਾ ਹੀ ਨਹੀਂ ਲਿਆ ਕਿਸੇ ਨੇ।
ਦੁਬਾਰੇ ਉਹਨਾਂ ਨੇ ਚਾਹ ਚੂਹ ਨਹੀਂ ਪੁੱਛੀ ਹੁਣ ਵਿਚਾਰਿਆਂ ਨੂੰ।
ਹੁਣ ਕਹਿ ਕੇ ਆਈਆਂ ਵੀ ਚਾਹ ਦੀ ਘੁੱਟ ਕਰ ਦਿਓ, ਮੈਂ ਫੜਾ ਦੂੰਗੀ।
ਓਹੋ, ਇਹ ਤਾਂ ਆਖੇਂਗੀ, ਕਹਿੰਦੀ ਨਾ ਤਾਂ ਉਹਨਾਂ ਨੂੰ ਟਾਈਮ ਸਿਰ ਚਾਹ ਪਾਣੀ ਦਾ ਪੁੱਛਣ ਦਿੰਦੀ ਆ, ਕਿ ਜਿੱਥੇ ਕਿੱਥੇ ਤਾਂ ਦੰਗਾ ਲਾ ਕੇ ਬਹਿ ਜਾਂਦੀ ਹੈਗੀ।
ਦੇਖ ਲੈ ਮਾੜਾ ਜਿਹਾ ਮੈਂ ਜੀਤੋ ਨਾਲ ਗੱਲ ਕਰਨ ਲੱਗ ਗਈ, ਖੂਹ ਵੱਜੀ ਵਿੱਚ।
ਆਪਾਂ ਨੂੰ ਨੀ ਇਹ ਗੱਲ ਕਰਨ ਦਿੰਦੀ ਭਾਈ, ਇਹਦਾ ਕੀ ਕਰੀਏ, ਕਿੱਥੋਂ ਇਹ ਟਿੱਬਣ ਲੱਗੀ, ਹਜੇ ਕਿ ਦੋ ਮਹੀਨੇ ਰਹੂਗੀ।
ਸਹੀ ਗੱਲ ਹੈ, ਰਹੂਗੀ ਤਾਂ ਸਹੀ, ਇਹਦਾ ਹੁਣ ਆਈ ਟਿੱਡੀ ਦੇ ਵੀ ਤੇ ਚੱਕ ਕੇ ਰੱਖੂਗੀ ਆਪਾਂ ਨੂੰ।
ਤਾਂ ਹੀ ਤਾਂ ਕਹਿੰਦੇ ਆ ਜੇ। ਤੇ ਨਾਲ ਮੈਂ ਤੈਨੂੰ ਸੱਚ ਐਂ ਪੁੱਛਦੀ ਸੀ, ਮੈਂ ਕਿਹਾ ਆਪਣੇ ਉਹ ਮੁੰਡੇ ਦੇ ਕਿਹੜੇ ਫਾਰਮ ਭਰੇ ਸੀ, ਕਿਵੇਂ ਕੁਛ ਹੋਇਆ?
ਨੀ ਬੇਬੇ, ਉਹਨੇ ਆਹ ਭਰਤੀ ਜੀ ਵਾਲੇ ਭਰੇ ਵੇ ਆ ਫੌਜ ਦੇ।
ਅੱਛਾ।
ਮੈਂ ਤਾਂ ਕਿਹਾ ਸੀ ਰਹਿਣ ਦੇ, ਮੈਂ ਕਿਹਾ ਤੂੰ ਭਾਈ ਭਰਤੀ ਹੋ ਗਿਆ, ਮੇਰਾ ਇੱਥੇ ਇਕੱਲੀ ਦਾ ਕੀ ਬਣੂਗਾ।
ਹੈਂ।
ਕੁੜੇ ਚੱਲ ਕੋਈ ਨੀ ਪੁੱਤ, ਭਰਤੇ ਤਾਂ ਵਧੀਆ ਹੋ ਗਿਆ, ਕੋਈ ਆਪਦੇ ਰੋਟੀ ਦੇ ਸਿਰੇ ਲੱਗ ਜੂ ਜਵਾਕ। ਹੁਣ ਧੱਕੇ ਖਾਂਦੇ ਫਿਰਦੇ ਆਂਗੇ ਸਾਰੀ ਆਪਾਂ, ਕਿਸੇ ਉਹ ਬੜੇ ਜਵਾਕ ਇੰਨੇ ਇੰਨੇ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਦੀ, ਕਿਸੇ ਨੂੰ ਕੋਈ ਉਹ ਨਹੀਂ ਮਿਲਦਾ, ਆ ਕਈ ਕਹਿੰਦੇ ਟੈਨਸ਼ਨਾਂ 'ਚ ਬੜੇ ਫਿਰਦੇ ਆ ਪੜ ਕੇ।
ਰੋ ਮੇਰੀ ਗੱਲ ਸੁਣ ਬੇਬੇ, ਹੁਣ ਕੱਲਾ ਜਵਾਕ ਆ, ਜੇ ਮੈਂ ਫੌਜ 'ਚ ਤੋਰ ਦੂੰਗੀ ਫਿਰ ਮੇਰੇ ਘਰ ਦਾ ਕੌਣ ਅੱਗਾ ਤੱਗਾ ਲਊਗਾ? ਕੋਈ ਚੀਜ਼ ਬਾਹਰੋਂ ਅੰਦਰੋਂ ਲਿਆਉਣੀ, ਕਿਤੇ ਆਉਣਾ ਜਾਣਾ, ਇੱਧਰ ਹੀ ਲੋੜ ਪੈ ਜਾਂਦੀ ਹੈ। ਮੈਂ ਤਾਂ ਉਹਨੂੰ ਕਿਹਾ ਸੀ ਰਹਿਣ ਦੇ, ਪਰ ਭਾਈ ਮੁੰਡਿਆਂ ਮਗਰ ਲੱਗ ਕੇ ਭਰਤੇ, ਫਿਰ ਦੇਖੋ ਹੁਣ।
ਚੱਲ ਕੋਈ ਨੀ, ਸਾਡਾ ਤਾਂ ਆਪੇ ਡੰਗ ਲੈਂਦਾ ਫਿਰੂਗਾ, ਤੇਰੇ ਪੁੱਤ ਨੂੰ ਕੋਈ ਨੌਕਰੀ ਨੌਕਰੀ ਮਿਲੇ, ਉਹ ਜਵਾਕ ਕੋਈ ਆਪਦਾ ਟੁਕੜੇ ਪਵੇ।
ਉਹੀ ਤਾਂ ਹੈ, ਚੱਲ ਮੇਰਾ ਤਾਂ ਮਨ ਤਾਂ ਕਰਦਾ ਨਹੀਂ, ਬਾਕੀ ਜਿਹੜਾ ਕਿਸਮਤ ਚ ਆ ਉਹ ਹੋਣਾ ਗਾ।
ਹਾਂ, ਜਿਹੜਾ ਕਿਸਮਤ ਦਾ ਹੋਊਗਾ ਤਾਂ ਉਹ ਵੀ।
ਹਾਂ, ਹੁਣ ਵੇਖ ਲੈ, ਉੱਥੇ ਮੈਂ ਨਾਲ ਲੈ ਗਈ ਜਦੋਂ ਗਈ ਆ ਮਨਿੰਦਰ ਕੇ, ਮੱਟ ਦੇ ਨੇ ਜਾ ਵੜੇ।
ਹੂੰ। ਹਾਂ ਹਾਂ। ਹਾਂ, ਇਹ ਤਾਂ ਹੈਗਾ ਹੁਣ। ਤੇ ਨਾਲੇ ਪੁੱਤ ਮੈਂ ਤੈਨੂੰ ਐਂ ਪੁੱਛਦੀ, ਆਪਾਂ ਨੂੰ ਤੇ ਇਹ ਗੱਲ ਹੀ ਨਹੀਂ ਕਰ ਦਿੰਦੀ ਕੋਈ। ਫਿਰ ਮਨਿੰਦਰ ਕੀ ਜਾਂਦੀ ਸੀ ਤੈਨੂੰ, ਕੋਈ ਬੋਲੀ ਸੀ ਉਹ?
ਬੇਬੇ, ਪਹਿਲਾਂ ਤਾਂ ਮੈਨੂੰ ਬਹੁਤ ਗੁੱਸਾ ਚੜਿਆ ਜਦੋਂ ਮੈਂ ਗਈ।
ਹੂੰ।
ਪਹਿਲਾਂ ਤਾਂ ਮੈਂ ਇੱਕ ਉਹਦੇ ਭਰਾ ਦੇ ਧਰਤਾ, ਫਿਰ ਮੈਂ ਮਨਿੰਦਰ ਦੇ।
ਹੂੰ। ਨਹੀਂ ਪੁੱਤ, ਉਹਦੇ ਕਾਹਤੋਂ ਧਰਨਾ ਸੀ ਜਵਾਕੜੀ ਦੇ, ਉਹਦਾ ਕੀ ਕਸੂਰ ਆ?
ਹਾਂ, ਹੀ ਗੱਲੋਂ ਤਾਂ ਫਿਰ ਮੇਰਾ ਢਿੱਡ ਮੱਚਿਆ ਜਦੋਂ ਬਿਰ ਬਿਰ ਕਰਨ ਲੱਗ ਗਈ ਤੇ ਰੋਣ ਪਿੱਟਣ ਲੱਗ ਗਈ। ਕਹਿੰਦੀ ਵੀ ਮੈਨੂੰ ਐਂ ਦੱਸੋ ਵੀ ਮੇਰਾ ਕੀ ਕਸੂਰ ਹੈ, ਹੈਂ?
ਹੋਰ
ਵੀ ਤਾਂ ਕਰਕੇ ਮੇਰਾ ਵੀ ਮਨ ਜਾ ਭਾਈ ਐਵੇਂ ਕਹਿੰਦਾ ਨਾ ਢਹਿਲੇ ਪੈ ਗਿਆ। ਫਿਰ ਕੀ ਦੱਸਾਂ ਤੈਨੂੰ ਕੀ ਨਾ, ਫਿਰ ਤਾਂ ਮੈਨੂੰ ਐਂ ਹੋ ਗਿਆ ਸੱਚੀ ਵੀ ਆਪਾਂ ਜਵਾਕੜੀ ਨਾਲ ਧੱਕਾ ਕਰੀ ਜਾਂਦੇ ਹਾਂ।
ਧੱਕਾ ਕਰੀ ਜਾਂਦੇ ਆ ਪੁੱਤ, ਉਹਦਾ ਕੋਈ ਕਸੂਰ ਨਹੀਂ, ਪਰ ਰੱਬ ਮੂਹਰੇ ਆਪਾਂ ਉਹ ਕਰੋ ਵੀ ਇਹਨੇ ਆਪਣੇ ਨਾਲ ਬਹੁਤ ਮਾੜੀ ਕਰੀ।
ਹਾਂ, ਅਸਲ 'ਚ ਭਾਈ ਆਪਣੇ ਉਹੀ ਗੱਲ, ਘਰ ਦਾ ਅੰਨ ਪਾਣੀ ਹੈ ਨਹੀਂ ਸੀ ਉਹਦੇ ਕਰਮਾਂ 'ਚ।
ਉਹਦਾ ਰਲਿਆ ਨਹੀਂ ਸੀ ਪੁੱਤ ਅੰਨ ਪਾਣੀ, ਉਹਦਾ ਰਲਿਆ ਨਹੀਂ ਸੀਗਾ ਅੰਨ ਪਾਣੀ, ਤੇ ਆਪਣੇ ਘਰ ਦਾ ਉਹਨੇ ਉਹੀ ਗੱਲ ਵਿਚਾਰੀ ਨੇ ਉਹ ਨਹੀਂ ਸੀ ਕਰਨਾ।
ਹਾਂ, ਰਲਿਆ ਨਹੀਂ ਸੀਗਾ। ਹਾਂ, ਫਿਰ ਬਸ ਕੁਛ ਲਾਡੀ ਨੇ ਵੀ ਕਹਿਤਾ, ਕਹਿੰਦਾ ਵੀ ਮਾਂ ਵੀ ਤੂੰ ਇੰਨਾ ਨਾ ਉਹ ਕਰ, ਵੀ ਇਹਦੇ 'ਚ ਵਿਚਾਰੀ 'ਚ ਕੀ ਕਸੂਰ ਹੈ, ਇਹਨੇ ਕੀ ਕੀਤਾ, ਕੀਤੀਆਂ ਤਾਂ ਆਪਣੇ ਰੱਬ ਨੇ ਆ ਜਿਹੜੀ ਵੀ।
ਰੱਬ ਨੇ ਕਰੀ ਆਪਣੇ ਨਾਲ, ਉਹਦਾ ਤਾਂ ਕੋਈ ਕਸੂਰ ਨਹੀਂ ਬੱਚੀ ਦਾ।
ਹਾਂ, ਉਹ ਤਾਂ ਜਦੋਂ ਮੇਰੇ ਪੈਰਾਂ 'ਤੇ ਡਿੱਗ ਪਈ ਨਾ ਬੇਬੇ, ਮੇਰੇ ਤਾਂ ਕਾਲਜਾ ਪਾਟ ਗਿਆ।
ਓਹੋ,
ਫਿਰ ਹੁਣ ਕੀ ਆਖਾਂ ਉੱਥੇ ਉਹਨੂੰ, ਦੱਸ ਮੈਨੂੰ। ਫਿਰ ਬਸ ਮੈਂ ਤਾਂ ਚੁੱਪ ਕਰਕੇ ਆ ਗਈ। ਆਏਂ ਹੋਇਆ।
ਚੁੱਪ ਤਾਂ ਕਰਨਾ ਹੀ ਸੀਗਾ। ਫਿਰ ਉਹਦੀ ਮਾਂ ਨੀ ਕੁਛ ਬੋਲੀ ਗਈ?
ਕੁਛ ਨਹੀਂ ਬੋਲੀ ਮਾਂ ਵਿਚਾਰੀ, ਖੜੀਆਂ ਰਹੀਆਂ, ਭੂਆ ਖੜੀ ਰਹੀ।
ਹਾਂ
ਫਿਰ ਭਾਈ ਜਦੋਂ ਮੈਂ ਆਖਿਆ ਚੱਲ ਕੋਈ ਨੀ, ਮੇਰੇ ਗਲ ਜੇ ਲੱਗ ਗਈ, ਰੋਣ ਲੱਗ ਗਈ।
ਹਾਂ।
ਫਿਰ ਉਹਦੀ ਭੂਆ ਕਹਿੰਦੀ ਆ ਕਿ ਚੱਲ ਚਾਹ ਦੀ ਘੁੱਟ ਪੀ ਕੇ ਜਾਇਓ।
ਚਾਹ ਤਾਂ ਹੁਣ ਉਹਨਾਂ ਨੇ ਵਿਚਾਰਿਆਂ ਨੇ ਪੁੱਛਣਾ ਹੀ ਸੀਗਾ, ਜਿੰਨੇ ਨਰਮ ਉਹ ਆ ਨਾ, ਉਹਨਾਂ ਨਰਮ ਤਾਂ ਆਪਾਂ ਨੂੰ ਰਿਸ਼ਤੇਦਾਰ ਕੋਈ ਮਿਲਿਆ ਨਹੀਂ ਸੀਗਾ।
ਹਾਂ ਹਾਂ, ਆ ਇਹਦੇ ਨਾਲ ਤਾਂ ਦੁੱਗਣੀ ਚੰਗੀ ਸੀ ਉਹ।
ਹਾਂ, ਤਾਂ ਹੀ ਤਾਂ ਬਾਹਲੀ ਵਧੀਆ ਸੀਗੀ ਉਹ ਤਾਂ ਵਿਚਾਰੀ।
ਹਾਂ
ਉਹੀ ਗੱਲ, ਤੇਰੀ ਸੱਸ ਸੀਗੀ, ਉਹ ਨਹੀਂ ਆਪਣੇ ਕਿਤੇ ਸਿਰੇ ਗਈ ਸੀਗੀ ਵਿਚਾਰੀ ਨੂੰ, ਉਹਦੇ ਤਾਂ ਆਪਣਾ ਹਜੇ ਬਾਹ ਪੈਂਦਾ ਹੀ ਸੀਗਾ, ਉਹ ਕਿੱਡੀ ਵਧੀਆ ਸੀਗੀ।
ਹਾਂ, ਉਹੀ ਤਾਂ ਗੱਲ ਹੈ। ਹਾਂ, ਨਾ ਨਾ, ਉਹ ਤਾਂ ਬਹੁਤ ਨਰਮ ਬੰਦੇ ਆ ਭਾਈ। ਆਪਾਂ ਹੁਣ ਆਪਾਂ ਐਂ ਗੱਲ ਕਰਦੇ ਆ ਵੀ ਚੱਲ ਵਿਆਹ ਕੇ ਆਈ ਸੀ ਇਸ ਘਰੇ, ਹੈਂ, ਤੇ ਨਹੀਂ ਹੁਣ ਆਪਣਾ ਕਿਹੜਾ ਜੀ ਕਰਦਾ ਕਿਸੇ ਧੀ ਪੁੱਤ ਨੂੰ ਕਹਿਣ ਨੂੰ, ਹੈਂ?
ਨਾ, ਵਿਆਹ ਕੇ ਆਈ ਸੀਗੀ। ਜੀ ਕਰ ਹਾਂ।
ਬਸ ਫਿਰ ਮੈਂ ਤਾਂ ਐਂ ਕਰਕੇ ਚੁੱਪ ਕਰਕੇ ਆ ਗਈ। ਫਿਰ ਮੈਨੂੰ ਲਾਡੀ ਵੀ ਕਹਿੰਦਾ ਆਇਆ ਮਾਂ ਛੱਡੋ ਕਿਹੜਾ, ਕਹਿੰਦਾ ਭੈੜੇ ਲੱਗਦੇ ਆ।
ਹੁਣ ਭੈੜੇ ਲੱਗਦੇ, ਅਗਲਾ ਕੀ ਕਹੂਗਾ ਵੀ ਇਹ ਕੀ ਜਲੂਸ ਕੱਢਦੇ ਫਿਰਦੇ ਹੈਗੇ। ਐਂ ਤਾਂ ਮੈਂ ਹੁਣ ਕੀ ਕਿਸੇ ਨੂੰ ਕਹਿੰਦੀ ਸੀ ਵੀ ਪੁੱਤ ਤੂੰ ਹੁਣ ਮਗਰਾ ਛੱਡ ਦੇ ਇਹ ਗੱਲ ਦਾ।
ਹਾਂ, ਉਹ ਹੋਰ ਬਾਈ ਵੀ ਹਟ ਜੇ ਨਾ ਹੁਣ ਪਰੇ।
ਹਾਂ, ਤਾਂ ਹੀ ਤਾਂ ਨਹੀਂ ਵੀ ਆਪਦਾ ਤੂੰ ਘਰ ਵਸਾ ਲਾ, ਕਿਉਂ ਐਵੇਂ ਉਹ ਜਵਾਕੜੀਆਂ ਰੋਲਦਾ ਜੇ ਕੋਈ ਤਰ੍ਹਾਂ ਬਣੇ ਦੇ ਵੱਜਦਾ, ਇਹ ਮਰ ਜਾਂਦੇ, ਇਹ 'ਚ ਕੀ ਪਿਆ ਗਾ?
ਹਾਂ ਸਹੀ ਗੱਲ ਹੈ। ਇਹ ਵੀ ਨੀ ਬੇਬੇ ਬੋਲਣੋਂ ਹਟਦੀ ਤੇ ਨਾ ਹਟਦਾ ਬਾਈ, ਆਪਾਂ ਤਾਂ ਸੰਨ ਵਿਚਾਲੇ ਆਈਆਂ ਹੋਈਆਂ। ਜੇ ਮੈਂ ਉੱਥੇ ਜਾਂਦੀ ਆ ਆਪਦੇ ਸਹੁਰੀ ਤਾਂ ਮੈਨੂੰ ਤੇਰਾ ਫਿਕਰ ਵੱਢ ਕੇ ਖਾਂਦਾ ਗਾ।
ਫਿਕਰ ਤਾਂ ਹੁਣ ਵੱਢ ਕੇ ਖਾਣਾ ਹੀ ਹੈਗਾ। ਮੈਨੂੰ ਤਾਂ ਇਹ ਦਵਾਲ ਹੀ ਨਹੀਂ ਗੀ, ਇਹ ਤਾਂ ਸੰਗ ਚਲਾਈ ਜਾਂਦੇ ਮੈਨੂੰ ਦੋਨੇ ਜਣੇ, ਮੈਂ ਕੀ ਕਰਾਂ?
ਚੱਲ ਜੀਤੋ ਤਾਂ ਫਿਰ ਇਸ ਤਰ੍ਹਾਂ ਹੀ ਤੂੰ ਲੋਟ ਆ ਗਈ ਤੇਰੀ। ਆਹ ਜਿਹੜੀ ਮਾਂ ਸਿਰ ਤੇ ਚੜੀ ਬੈਠੀ ਹੈ, ਇਹਦੀ ਬਾਰੇ ਨੂੰ ਮੈਨੂੰ ਰਹਿਣਾ ਪੈਂਦਾ ਇੱਥੇ।
ਹਾਂ, ਉਹ ਜੀਤੋ ਤਾਂ ਮੈਂ ਮਾੜੀ ਕਹਿੰਦੀ ਨੀ ਵਿਚਾਰੀ, ਜੀਤੋ ਤਾਂ ਵਿਚਾਰੀ ਉਹੀ ਗੱਲ ਵਧੀਆ ਮੈਨੂੰ ਰੋਟੀ ਪਾਣੀ ਦਿੰਦੀ ਆ, ਵਧੀਆ ਮੇਰੇ ਅੱਗਾ ਟੱਗਾ ਲੈਂਦੀ ਆ। ਆ ਇਹਦੀ ਮਾਂ ਜਦੋਂ ਆ ਜਾਂਦੀ ਹੈ ਨਾ, ਆਖੇ ਨਹੀਂ ਕਹਿੰਦੀ, ਇਹ ਤਾਂ ਸਾਨੂੰ ਟਿੱਡੀ ਲੱਗੀ ਤੇ ਚੱਕ ਲੈਂਦੀ ਆ।
ਪੁੱਛ ਨਾ ਬੇਬੇ, ਇਹ ਤਾਂ ਔਖੀ ਮਗਰੋਂ ਲਊਗੀ।
ਹਾਂ, ਇਹਨੇ ਕੀ ਮਗਰੋਂ ਲੈਣਾ ਸੀਗਾ, ਇਹ ਤਾਂ ਆਪਣਾ ਘਰ ਬਰਬਾਦ ਕਰਕੇ ਜਾਊਗੀ।
ਹਾਂ, ਸਹੀ ਗੱਲ ਹੈ। ਚੱਲ ਕੋਈ ਨਹੀਂ, ਕਰ ਲਾ ਆਰਾਮ ਘੰਟਾ, ਮੈਂ ਫੜਾ ਦੇ ਚਾਹ ਤੂੰ ਕਰਦੀ ਹਾਂ ਉਹਨਾਂ ਨੂੰ।
ਹਾਂ, ਫੜਾ ਦੇ ਚਾਹ ਘੁੱਟ ਉਹਨਾਂ ਨੂੰ, ਪਾਣੀ ਪੂਣੀ ਪੁੱਛ ਲਈ ਨਾਲੇ ਉਹਨਾਂ ਨੂੰ।
ਹੋਰ ਪਾਣੀ ਪਾਤਾ, ਪਾਣੀ ਤਾਂ ਮੈਂ ਭਰਿਆ ਹੀ ਤੌੜਾ।
ਕੀ ਕਰੇ ਜਵਾਬ ਦੀ, ਨਾਲ ਤਾਂ ਆਪਣੇ ਘਰ ਦੀਆਂ ਟੈਨਸ਼ਨਾਂ ਚੱਕੀ ਫਿਰਦੀ ਹੈਗੀ, ਨਾਲੇ ਇੱਥੋਂ ਦੀਆਂ ਟੈਨਸ਼ਨਾਂ। ਇਹਨੂੰ ਤਾਂ ਸਾਨੂੰ ਵਿਚਾਰੇ ਨੂੰ ਵਿਚਾਰੀ ਨੂੰ ਉਹ ਕਰਦੇ ਫਿਰਦੇ ਹੈਗੇ। ਚੱਲ ਮੈਂ ਆਰਾਮ ਕਰਦੇ ਹਾਂ।
ਮਾਂ ਦੱਸ ਤੇ ਹੁਣ ਸ਼ਾਮ ਨੂੰ ਕੀ ਖਾਣਾ, ਉਹੀ ਕੁਝ ਬਣਾ ਲੈਣਗੇ।
ਲੈ, ਜਿਹੜਾ ਕੁਛ ਬਣੂਗਾ ਖਾ ਲਾਂਗੇ ਆਪਾਂ। ਨਾਲੇ ਮੇਰੀ ਗੱਲ ਸੁਣ ਭਾਈ, ਤੂੰ ਐਵੇਂ ਕੰਮ ਕੁਮ ਜਿਹਾ ਨਾ ਕਰੀ ਜਾਇਆ ਕਰ, ਟੇਕ ਕੇ ਬਹਿ ਜਾ।
ਮੰਮੀ ਟੇਕ ਨਹੀਂ ਆਉਂਦੀ ਹੈਗੀ ਕਿ ਸਾਰੀ ਦਿਹਾੜੀ ਵੀ ਨਾ ਭੂਆ ਵੀ ਬਿਠਾਈ ਰੱਖਦੇ, ਉਧਰੋਂ ਮੰਮੀ ਬਿਠਾਈ ਰੱਖਦੇ। ਤੈਨੂੰ ਕਿੰਨੇ ਵਾਰੀ ਦੱਸਤਾ ਮੈਂ, ਮੈਨੂੰ ਜਮੇ ਹੀ ਨਹੀਂ ਕੰਮ ਕਰਨ ਦਿੰਦੀਆਂ। ਐਂ ਤਾਂ ਮੇਰੇ ਹੱਡ ਗੋਡੇ ਜੁੜ ਜਾਣਗੇ।
ਨਹੀਂ ਫਿਰ ਸਹੀ ਗੱਲ ਆ, ਜੇ ਤੈਨੂੰ ਨਹੀਂ ਕੰਮ ਕਰਨ ਦਿੰਦੀਆਂ, ਚੁੱਪ ਕਰਕੇ ਆਰਾਮ ਨਾਲ ਬੈਠੀ ਆ, ਤੇ ਤੂੰ ਸੇਵਾ ਨਹੀਂ ਕਰਾਈ ਜਾਂਦੀ ਗੀ। ਤੂੰ ਅੱਡ ਮੂਹਰੇ ਮੂਹਰੇ ਫਿਰਦੀ ਆ ਕੰਮ ਕਰਨ ਨੂੰ।
ਓਹੋ ਮਾਂ, ਆਪ ਹੀ ਤਾਂ ਕਹਿੰਦੇ ਹੁੰਦੇ ਆ, ਤੂੰ ਕਹਿੰਦੀ ਹੁੰਦੀ ਸੀ ਔਖਾ ਹੁੰਦਾਗਾ ਜਦੋਂ ਜਾਪਾ ਹੁੰਦਾ। ਮੈਂ
ਲੈ, ਉਹ ਤਾਂ ਪੂਰੇ ਟਾਈਮ ਤੇ ਹੁੰਦਾਗਾ, ਉਦੋਂ ਕਰੀਦਾ ਹੁੰਦਾਗਾ। ਕੋਈ ਨੀ, ਉਹ ਤੈਨੂੰ ਦੱਸ ਦੂੰਗੀ ਕਿਹੜੇ ਨਾ ਕਿਹੜੇ ਮਹੀਨੇ ਤੋਂ ਕੰਮ ਕਰਨਾਗਾ।
ਲੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹਾਂ ਠੀਕ ਹੈ ਵੀ, ਵਧੀਆ।
ਕਦੋਂ ਕੁ ਆ ਗਏ ਸੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ ਤਕੜੇ ਹੋ?
ਹਾਂ ਹਾਂ ਵਧੀਆ, ਤੁਸੀਂ ਦੱਸੋ ਆਪਣਾ।
ਹੋਰ ਤੇਜਾ ਸਿੰਘ ਦਾ ਕੀ ਹਾਲ ਚਾਲ ਹੈ?
ਠੀਕ ਠਾਕ ਵਧੀਆ, ਤੁਸੀਂ ਦੱਸੋ।
ਕਦੇ ਗੇੜਾ ਹੀ ਨਹੀਂ ਮਾਰਿਆ ਪਤੰਦਰ ਨੇ।
ਫਿਰ ਉਹ ਕੰਮਾਂ ਕਾਰਾਂ ਵਿੱਚ ਉਹੀ ਗੱਲ, ਇਕੱਲੇ ਜਣੇ ਨੇ ਕੰਮ ਕਰਨੇ ਹੈਗੇ ਹੈਂ, ਫਿਰ ਆਈ ਬਿਜੀ ਹੋਇਆ ਰਹਿੰਦਾ ਹੈਗਾ, ਟਾਈਮ ਹੀ ਨਹੀਂ ਲੱਗਦਾ।
ਹਾਂ ਭਾਈ, ਕੰਮ ਇਹ ਤਾਂ ਹੈ ਭਾਈ, ਕੰਮ ਤਾਂ ਜ਼ਰੂਰ। ਹੋਰ ਘਰ ਪਰਿਵਾਰ, ਜਵਾਕ ਜੱਲੇ ਸਭ ਵਧੀਆ?
ਸਾਰੇ ਵਧੀਆ ਨੇ।
ਚਲੋ ਸ਼ੁਕਰ ਹੈ ਪਰਮਾਤਮਾ।
ਹੋਰ ਮੈਂ ਤਾਂ ਕਰਮੋਂ ਦਾ ਪਤਾ ਲੱਗਿਆ ਸੀ ਮੈਨੂੰ, ਮੈਂ ਕਿਹਾ ਚੱਲ ਮੈਂ ਜਾ ਕੇ ਆਵਾਂ।
ਵਧੀਆ ਕੀਤਾ ਤੁਸੀਂ ਗੇੜਾ ਮਾਰ ਗਏ।
ਹਾਂ,
ਤੇਜਾ ਸਿੰਘ ਵੀ ਆ ਜਾਂਦਾ, ਵਧੀਆ ਗੱਲ ਸੀ।
ਕੋਈ ਨੀ, ਉਹਨੂੰ ਵੀ ਭੇਜਾਂਗੇ।
ਹੋਰ
ਬਸ ਵਧੀਆ।
ਹੂੰ, ਲੈ ਕੇ ਆਉਣਾ ਸੀ ਬਾਪੂ ਨੂੰ, ਕਿੰਨਾ ਟਾਈਮ ਹੋ ਗਿਆ ਆਏ ਹੀ ਨਹੀਂ ਉਹ ਤਾਂ।
ਕੋਈ ਨੀ, ਫੇਰ ਮਾਰ ਜੂਗਾ ਗੇੜਾ,
ਆ ਗਏ ਤੁਸੀਂ?
ਹਾਂ, ਆ ਗਏ। ਆਮ ਹੀ ਲੈ ਕੇ ਚੱਲ।
ਲੈ ਫੜਾ।
ਫੇਰ ਮਾਰ ਜੂਗਾ ਗੇੜਾ, ਕੋਈ ਨੀ।
ਤੇ ਨੀਰਾ ਪਾਤਾ ਸੀਗਾ ਪਸ਼ੂਆਂ ਨੂੰ?
ਨਾ ਪੁੱਤ, ਕਿੱਥੇ ਪਾਇਆਗਾ, ਅੱਜ ਤਾਂ ਕੁੜਮਣੀ ਆਈ ਸੀ, ਬਸ ਗੱਲਾਂ ਬਾਤਾਂ ਜੀ ਟਾਈਮ ਲੰਘਾਤਾ ਸੀ ਤਾਂ ਅੱਜ।
ਚੱਲ ਕੋਈ ਨਾ, ਮੈਂ ਪਾ ਦਿੰਦਾ ਹੈਗਾ। ਹੋਰ ਇਹ ਵੀ ਗੱਲ ਸਹੀ ਆ, ਮੰਮੀ ਨੇ ਕਿਹੜਾ ਨਿੱਤ ਨਿੱਤ ਆਉਣਾ।
ਹਾਂ, ਤੇਰਾ ਕੰਮ ਕਾਰ ਵਧੀਆ ਚੱਲੀ ਜਾਂਦਾ ਹੈ?
ਹੋਰ ਮਸਾਂ ਤਾਂ ਇੰਨੇ ਟਾਈਮ ਬਾਅਦ ਗੇੜਾ ਮਾਰਿਆ।
ਹਾਂ ਪੂਰਾ ਵਧੀਆ, ਬਸ ਆਹ ਨਿਬੇੜ ਕੇ ਆਇਆ ਕੰਮ, ਅੱਜ ਮੱਕੀ ਜੀ ਬੀਜਤੀ ਤੇ ਝੋਨਾ ਲਾਉਣ ਲੱਗਦੇ ਆ, ਬੰਦੇ ਪੁੱਛ ਲਏ।
ਹਾਂ, ਚੱਲ ਵਧੀਆ ਭਾਈ, ਚਲੋ ਜਿਹੜਾ ਟਾਈਮ ਨਾਲ ਕੰਮ ਹੋ ਜੇ।
ਚੱਲ ਉਹ ਪੱਠਿਆਂ ਦਾ ਵੀ ਕਰ ਲਾ, ਹੁਣ ਧਾਰਾਂ ਦਾ ਵੀ ਟਾਈਮ ਹੋ ਫਿਰ ਸ਼ਾਮ ਨੂੰ।
ਚੱਲ ਕਰਦੀ ਆ ਕੋਈ
ਚੱਲ ਮੈਂ ਚੱਲਦਾ ਕਰਾਨਾ ਮੈਂ ਤੇਰੇ ਨਾਲ।
ਨਾ।
ਲੈ
ਬਾਪੂ ਵੀ ਥੱਕ ਜਾਂਦੇ ਆ।
ਹੋਰ
ਚਲ ਉਹ ਲੈ ਗਈ, ਉਹ ਤਾਂ ਮਨਿੰਦਰ ਲੈ ਗਈ।
ਬਹਿ ਜਾ ਮੰਮੀ।
ਹੋਰ ਗੱਲਾਂ ਕਰੀ ਜਾਂਦੇ ਜੇ ਮਾਮਾ ਧੀਆਂ ਹੈ।
ਬਹਿ ਜਾਓ। ਹਾਂ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਆਹ ਲਿਆਈ ਸੀ ਇਹਦੇ ਵਾਸਤੇ
ਕੀ ਜੀ?
ਚੱਲ ਮੈਂ ਵੀ ਲਾਉਣਾ ਇੱਕ ਪੱਠਾ।
ਆਹ ਤੇ ਵੀ ਧਾਗਾ ਜਿਹਾ ਕਰਾ ਕੇ।
ਧਾਗਾ? ਧਾਗਾ ਕਾਹਦੀ ਖਾਤਰ ਜੀ?
ਲੈ ਹੋ ਕੇ ਕਾਹਦੀ ਖਾਤਰ, ਉਹੀ ਗੱਲ, ਦੋ ਜਣੀਆਂ ਵਿਧਵਾ ਫਿਰਦੀਆਂ ਨੇ ਘਰੇ, ਹੈ ਮੱਥੇ ਲੱਗਦੀਆਂ ਹੱਥਾਂ ਤੜਕੇ ਤੇ ਬੰਨ ਬਰੇਕ ਦਾ ਜਿਹੜਾ ਹੁੰਦਾ ਭੈਣ ਜੀ, ਉਹ ਤਾਂ ਫਿਰ ਹੁੰਦਾ ਹੀ ਆ ਨਾ।
ਪਰ ਭੈਣ ਜੀ ਅਸੀਂ ਤਾਂ ਦੇਖ ਤੁਹਾਡੇ ਸਾਹਮਣੇ ਗੁਰੂ ਘਰ ਨੂੰ ਮੰਨਦੇ ਹੋ, ਪਰ ਕਦੇ ਧਾਗਾ ਬੰਨਿਆ ਤਾਂ ਹੈ ਨਹੀਂ ਕਦੇ ਮਨਿੰਦਰ ਨੇ।
ਆ ਲੈ ਕੰਮੋ। ਲੈ ਹੁਣ ਤੁਸੀਂ ਨੀ ਬੰਨਦੇ ਭਾਈ, ਮੈਂ ਤਾਂ ਮੰਨਦੀ ਆ ਨਾ ਇਹਨਾਂ ਚੀਜ਼ਾਂ ਨੂੰ। ਆ ਫੜ,
ਮੰਮੀ ਇਹਦੀ ਕੀ ਲੋੜ ਆ? ਮੰਮੀ ਸਹੀ ਕਹਿੰਦੇ ਆ ਵੀ ਅਸੀਂ ਸਾਰੇ ਗੁਰਦੁਆਰੇ ਜਾਂਦੇ ਆਗੇ।
ਗੁਰਦੁਆਰੇ ਜਾਣ ਨੂੰ ਮੈਂ ਤੁਹਾਨੂੰ ਹਟਾਉਂਦੀ ਨੀ, ਆਪਦਾ ਭਾਈ ਜਾਈ ਚੱਲੋ ਗੁਰਦੁਆਰੇ, ਠੀਕ ਹੈ ਨਾ? ਪਰ ਆ ਜਿਹੜਾ ਧਾਗਾ ਤੇ ਵੀ ਤੇ ਇਹ ਤਾਂ ਤੈਨੂੰ ਹੁਣ ਬੰਨਣਾ ਪਊਗਾ
ਮਾਸੀ ਜੀ, ਤੁਸੀਂ ਇਹਨਾਂ ਗੱਲਾਂ 'ਚ ਕਾਹਤੋਂ ਯਕੀਨ ਕਰਦੇ ਹੋ? ਸਗੋਂ ਇਹਨੂੰ ਐ ਮੱਤ ਦੇ ਕੇ ਜਾਓ ਵੀ ਪਾਠ ਕਰਿਆ ਕਰ, ਗੁਰੂ ਘਰ ਜਾਇਆ ਕਰ। ਆ ਧਾਗੇ ਤੇ ਬੀਤਾਂ 'ਚ ਕੀ ਰੱਖਿਆ ਨੇ?
ਨਾ। ਪਾਠ ਕਰਨ ਨੂੰ ਮੈਂ ਕਦੋਂ ਹਟਾਉਣੀ ਹੈਗੀ? ਆਪਦਾ ਕਰੋ ਪਾਠ ਵੀ ਕਰੋ ਭਾਈ, ਦੇਖ ਗੁਰੂ ਘਰ ਵੀ ਜਾਓ, ਉਹ ਵੀ ਨੀ ਮੈਂ ਤੁਹਾਨੂੰ ਹਟਾਉਂਦੀ ਗੀ। ਪਰ ਜਿਹੜਾ ਹੱਥ ਵੀ ਧਾਗਾ ਗਾ, ਇਹ ਆਪਦਾ ਵੀ ਇੱਕ ਤਾਂ ਰਾਖ ਹੈ, ਇਹ ਦੋ ਟਾਈਮ ਆਪਦੀ ਘੋਲ ਕੇ ਪਾਣੀ ਚ ਪੀ ਲਿਆ ਕਰ।
ਇਹ ਕਾਹਦੇ ਵਾਸਤੇ ਆ?
ਕਾਹਦੇ ਵਾਸਤੇ? ਤੇਰੇ ਜਵਾਕ ਵਾਸਤੇ ਹੀ ਆ। ਉਹੀ ਗੱਲ, ਆਹ ਵਿਧਵਾ ਦੋ ਨੇ ਘਰੇ ਭਾਈ, ਤੇਰੇ ਹੱਥਾਂ ਤੜਕੇ ਮੱਥੇ ਲੱਗਦੀਆਂ ਨੇ, ਬਨੇਜ ਰੱਖਣਾ ਤਾਂ ਜ਼ਰੂਰੀ ਹੁੰਦਾਗਾ।
ਨਾ ਮੰਮੀ, ਮੇਰੀ ਗੱਲ ਸੁਣ, ਤੂੰ ਐ ਗੱਲਾਂ ਕਾਹਤੋਂ ਕਰੀ ਜਾਂਦੀ ਹੈਗੀ? ਮੇਰੇ ਨਾਲੋਂ ਵੱਧ ਖੁਸ਼ੀ ਤਾਂ ਇਹਨਾਂ ਨੂੰ ਹੈਗੀ। ਇਹਨਾਂ ਨੂੰ ਵਿਧਵਾ ਵਿਧਵਾ ਕਾਹਤੋਂ ਕਹੀ ਜਾਂਦੀ ਆ?
ਲੈ
ਇਹ ਤਾਂ ਮੈਨੂੰ ਮੰਜੇ ਤੋਂ ਥੱਲੇ ਪੈਰ ਨਹੀਂ ਲਾਉਣ ਦਿੰਦੀਆਂ।
ਨਾਲੇ ਭੈਣ ਜੀ ਆਹ ਵਿਧਵਾ ਦਾ ਕੀ ਸੰਬੰਧ ਹੈਗਾ ਦੱਸ? ਕੀ ਜਵਾਕ ਹੋਣਾਗਾ ਫਿਰ ਇਹ ਧਾਗੇ ਨਾਲ ਤਾਂ ਭੈਣ ਜੀ ਦੇਖੋ ਕੁਛ ਵੀ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਗੁਰੂ ਘਰ ਜਾਂਦੇ ਆ, ਇਹੋ ਜਿਹੀਆਂ ਚੀਜ਼ਾਂ ਤਾਂ ਕੋਈ ਵੀ ਨਹੀਂ ਲਵੇ ਲੱਗਦੀਆਂ ਹੁੰਦੀਆਂ ਹੈਗੀਆਂ।
ਚਲੋ ਉਹ ਤਾਂ ਤੁਸੀਂ ਜਾਈ ਜਾ, ਤੁਹਾਨੂੰ ਮੈਂ ਵਾਰੀ ਵਾਰੀ ਕੀ ਆਖਾਂ, ਠੀਕ ਹੈ?
ਹਾਂ
ਮੈਂ ਕਿਹੜਾ ਤੁਹਾਨੂੰ ਹਟਾਉਣੀ ਹੈਗੀ। ਜਿਹੜਾ ਭਾਈ ਮੈਨੂੰ ਵਿਚਾਰ ਆ, ਦੇਖ ਮੇਰੀ ਵੀ ਧੀ ਆ, ਮੇਰਾ ਵੀ ਦੋਤਾ ਦੋਤੀ ਹੋਊ ਜਿਹੜਾ ਆਊਗਾ ਨਵਾਂ ਜੀ, ਹੈ ਮੈਨੂੰ ਵੀ ਭਾਈ ਚਿੰਤਾ ਇਸ ਗੱਲ ਦੀ।
ਸਾਰਿਆਂ ਨੂੰ ਹੀ ਹੈ ਭੈਣ ਜੀ, ਸਾਨੂੰ ਵੀ ਬਾਹਲਾ ਚਾਅ ਹੈ ਵੀ ਸਾਡੇ ਪਰਿਵਾਰ ਨੂੰ ਗਾਹਾਂ ਵਧਾਊਗੀ ਇਹ ਚੱਲ। ਤੇ ਬਾਕੀ ਗੁਰਦੁਆਰੇ ਮੈਂ ਤਾਂ ਇਹਨਾਂ ਨੂੰ ਡੇਲੀ ਭੇਜ ਦਿੰਦੀ ਹਾਂ ਨੂੰਹ ਸੱਸ ਨੂੰ। ਤੜਕੇ ਅਸੀਂ ਜਾਂਦੀਆਂ ਭੂਆ ਭਤੀਜੀ, ਆਥਣੇ ਇਹ ਜਾਂਦੀਆਂ ਹੈਗੀਆਂ। ਅਸੀਂ ਤਾਂ ਦੋਹੇ ਟਾਈਮ ਗੁਰੂ ਘਰ ਜਾਂਦੇ ਹਾਂ ਮੱਥਾ ਟੇਕਣ, ਉਹ ਤੋਂ ਵੱਡਾ ਕੁਛ ਨਹੀਂ ਹੈਗਾ।
ਚੱਲ ਕੋਈ ਨਾ ਬਿੰਦਰੀ, ਚੱਲ ਇਹਦੀ ਮੰਮੀ ਆ ਦੇਖ, ਇਹ ਵੀ ਇਹਦੇ ਭਲੇ ਹੀ ਸੋਚਦੀ ਆ ਨਾ। ਚੱਲ ਕੋਈ ਨਾ ਕੰਮੋ, ਜੇ ਲਿਆਈਏ ਪੁੱਤ ਤੇਰੀ ਮੰਮੀ ਧਾਗਾ ਤਾਂ ਤੂੰ ਬੰਨ ਲਈ, ਕੋਈ ਨਾ। ਸਾਨੂੰ ਤਾਂ।
ਬੰਨਣਾ ਹੀ ਪਊ ਭਾਈ ਇਹਨੂੰ ਤਾਂ, ਜਿਹੜਾ ਮੈਂ ਲੈ ਕੇ ਆਈ ਆ ਇਹ ਤਾਂ ਤੈਨੂੰ ਬੰਨਣਾ ਪਊ, ਜਿਹੜੀ ਰਾਖ ਆ ਉਹ ਵੀ ਦੋ ਟਾਈਮ ਤੈਨੂੰ ਪਾਣੀ ਚ ਪਾ ਕੇ ਪੀਣੀ ਪਊ। ਨਾਲੇ ਭਾਈ ਮੇਰੀ ਗੱਲ ਸੁਣ ਲਓ, ਆਪਾਂ ਨੂੰ ਤਾਂ ਹੈਗਾ ਵਿਚਾਰ, ਆਪਦਾ ਦੇਖ ਭਾਲ ਕੇ ਉੱਠਿਆ ਕਰ, ਫੇਰ ਬਾਹਰ ਨਿਕਲਿਆ ਕਰ ਕਮਰੇ ਚੋਂ, ਠੀਕ ਹੈ ਨਾ? ਤੇ ਮਾਂ ਨੂੰ ਮੱਥੇ ਲਾ ਲਿਆ ਕਰ।
ਮੰਮੀ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰੀ ਜਾਂਦੀ ਹੈ ਤੂੰ? ਤੈਨੂੰ ਕੀ ਹੋਇਆ ਪਿਆਗਾ?
ਮੈਨੂੰ ਕੁਛ ਨਹੀਂ ਹੋਇਆ ਭਾਈ, ਮੈਨੂੰ ਚਿੰਤਾ ਹੈ ਤੇਰੇ ਜਵਾਕ ਆਉਣ ਵਾਲੇ ਦੀ, ਹੈ ਮੈਂ ਤਾਂ ਕਹਿੰਨੀ ਹੈਗੀ ਕੋਈ ਚੱਜ ਦਾ ਉਹੀ ਗੱਲ ਉਹੀ, ਉਹ ਵੀ ਆਪਦੇ ਚੱਜ ਦੇ ਕਰਮ ਲੈ ਕੇ ਆਵੇ, ਕਿਤੇ ਇਹਨਾਂ ਵਾਂਗੂ ਉਹੀ ਗੱਲ ਕਰਮ ਲਿਖਾ ਕੇ ਆ ਗਿਆ, ਇਹ ਬੈਠੀਆਂ ਉਹੀ ਗੱਲ ਇੱਥੇ ਘਰੇ, ਤੇ ਕੱਲ ਨੂੰ ਉਹਦੀ ਜ਼- ਜ਼ਿੰਦਗੀ ਖਰਾਬ ਹੋਊਗੀ ਜਿਹੜਾ ਨਵਾਂ ਜੀ ਆਊਗਾ।
ਮੰਮੀ, ਬਾਬਾ ਜੀ ਹਮੇਸ਼ਾ ਕਹਿੰਦੇ ਹੁੰਦੇ ਆ, ਜਿਹਨੇ ਜਾਣਾ ਜਿੰਨੀ ਉਹਦੀ ਉਮਰ ਲਿਖੀ ਹੁੰਦੀ ਉਹ ਭੋਗ ਕੇ ਚੱਲ ਜਾਂਦਾ, ਜਿਹੜਾ ਨਵਾਂ ਜੀ ਆਉਂਦਾ ਉਹ ਆਪਦੇ ਕਰਮ ਆਪ ਨਾਲ ਲੈ ਕੇ ਆਉਂਦਾ, ਤੇ ਫਿਰ ਇਹਨਾਂ ਨਾਲ ਕੀ ਸੰਬੰਧ ਆ? ਨਾਲੇ ਉਹ ਤਾਂ ਉਹਦੀ ਭੂਆ ਗਈ, ਭੂਆ ਤਾਂ ਹਮੇਸ਼ਾ ਆਪਦੇ ਬੱਚਿਆਂ ਨਾਲੋਂ ਵੱਧ ਕੇ ਪਿਆਰ ਕਰਦੀ ਹੁੰਦੀ ਹੈ ਬੱਚੇ ਨੂੰ। ਆਹ ਦੇਖ ਲਓ, ਇਹ ਵੀ ਤਾਂ ਹੁਣ ਦਾਦੂ ਕੋਈ ਬਣ ਜੂਗੀ। ਮੰਮੀ ਉਹੀ ਤੂੰ ਤਾਂ
ਮੈਂ ਪਾਗਲ ਨਹੀਂ ਹੈਗੀ ਜਿਹੜੀਆਂ ਤੈਨੂੰ ਗੱਲਾਂ ਕਹੀ ਜਾਂਦੀ ਹੈਗੀ। ਨਾਲੇ ਭੈਣ ਜੀ ਮੇਰੀ ਗੱਲ ਸੁਣ ਲਓ। ਚਲੋ ਠੀਕ ਹੈ, ਭੈਣ ਜੀ ਵੱਡੇ ਤਾਂ ਬੈਠੇ ਆ ਹਨਾ, ਕੋਈ ਗੱਲ ਨਹੀਂ।
ਹਾਂਜੀ।
ਮੈਂ ਤੁਹਾਨੂੰ ਦੱਸਦੀ ਆ ਗੱਲ। ਸਾਡੇ ਪਿੰਡ ਦੇ ਨਾ ਦੂਰ ਦੀ ਰਿਸ਼ਤੇਦਾਰੀ 'ਚ ਸੀ ਕੁੜੀ, ਉਹਦਾ ਵਿਚਾਰੇ ਦਾ ਪਹਿਲਾਂ ਵਿਆਹ ਕਰਤਾ ਜਾਂਦੀ ਤੇ ਜਿਵੇਂ ਆਪਣੀ ਆਹ ਕੁੜੀ ਦਾ ਪ੍ਰਾਹੁਣਾ ਮੁੱਕ ਗਿਆ, ਪਹਿਲੇ ਨੰਦ ਹੀ ਦਿੱਤੇ ਸੀਗੇ, ਉਹ ਮੁੱਕ ਗਿਆ ਭਾਈ।
ਹਾਂ।
ਫੇਰ ਭਾਈ ਉਹਨਾਂ ਨੇ ਦੋ ਚਾਰ ਮਹੀਨੇ ਸਾਲ ਠਹਿਰ ਕੇ ਫੇਰ ਉਹਦਾ ਵਿਆਹ ਕੀਤਾ ਹੈ, ਫੇਰ ਫੇਰ ਉਹਦਾ ਅਹ, ਪ੍ਰਾਹੁਣਾ ਮੁੱਕ ਗਿਆ। ਦੋ ਵਾਰੀ ਰੰਡੀ ਹੋ ਗਈ ਉਹ ਹੈ। ਫਿਰ ਭਾਈ ਇਸ ਗੱਲ ਦੀ ਤਾਂ ਵਿਚਾਰ ਤਾਂ ਹੁੰਦੀ ਹੈਗੀ। ਜੇ ਉਹਨਾਂ ਦੀ ਬਹੂ ਕੋਲੇ ਜਵਾਕ ਹੋਣ ਵਾਲਾ ਸੀ ਹੈ, ਤੇ ਉਹ ਉੱਠ ਕੇ ਕੁੜੀ ਮੱਥੇ ਲੱਗਦੀ ਸੀ ਜਦੋਂ ਘਰੇ ਆ ਕੇ ਬਹਿ ਗਈ, ਸਵੇਰੇ ਸ਼ਾਮ ਉਹਦੇ ਮੱਥੇ ਲੱਗਦੀ ਸਾਰਾ ਦਿਨ, ਭਾਈ ਉਹਦਾ ਜਵਾਕ ਉਹ ਨੁਕਸਾਨ ਹੋ ਗਿਆ ਹੈ। ਆਹ ਗੱਲਾਂ ਤੋਂ ਮੈਂ ਤੁਹਾਨੂੰ ਬਨੇਜ ਕਹਿੰਦੀ ਆ ਵੀ ਉਹਦਾ ਬਨੇਜ ਕਰਿਆ ਕਰੋ।
ਚਲੋ ਚਲੋ ਭੈਣ ਜੀ, ਤੁਹਾਡੀ ਗੱਲ ਠੀਕ ਆ, ਪਰ ਕਰਮਾਂ ਦੀਆਂ ਹੀ ਗੱਲਾਂ ਹੁੰਦੀਆਂ ਨੇ ਭੈਣੇ, ਜੋ ਕਰਮਾਂ 'ਚ ਲਿਖਿਆ ਉਹ ਤਾਂ ਦੇਖ ਬਣ ਕੇ ਹੀ ਰਹਿਣਾਗਾ, ਵਾਹਿਗੁਰੂ ਦੀ ਲਿਖੀਆਂ ਨੇਗੀਆਂ।
ਹੋਣਾ ਤਾਂ ਉਹ ਵੀ ਹੈ ਜਿਹੜਾ ਕਰਮਾਂ 'ਚ ਲਿਖਿਆ ਹੈਗਾ ਹੈ।
ਹਾਂ।
ਕੀ ਪਤਾ ਭਾਈ ਇਹਦੇ ਕਰਮਾਂ 'ਚ ਇਹਨਾਂ ਦੇ ਅੱਗੇ ਕੀ ਲਿਖਿਆ। ਹੁਣ ਆਹ ਵੱਡੀ ਘਰੇ ਬੈਠੀ ਆ, ਉਹ ਛੋਟੀ ਘਰੇ ਆ ਕੇ ਵੀ ਕੀ ਦੋ ਦੋ ਜਣੀਆਂ ਉਹੀ ਗੱਲ ਵਿਧਵਾ ਘਰੇ ਰੱਖਣੀਆਂ ਕਿਹੜਾ ਸੌਖੀਆਂ ਨੇ।
ਮੰਮੀ ਸਾਰੀਆਂ ਗੱਲਾਂ ਛੱਡ, ਵੈਸੇ ਆ ਹੁੰਦਾ ਤਾਂ ਵਹਿਮ ਭਰਮੀ, ਤੂੰ ਗਈ ਕਿੱਥੇ ਸੀ ਮੈਨੂੰ ਇਹ ਤਾਂ ਦੱਸ ਦੇ।
ਮੈਂ ਤਾਂ ਕਿਤੇ ਮਰਜ਼ੀ ਗਈ, ਠੀਕ ਹੈ, ਤੈਨੂੰ ਧਾਗਾ ਤੇ ਵਿੱਚ ਲੈ ਤਾ।
ਬਾਪੂ ਨੂੰ ਪਤਾ?
ਆਹੋ ਤੇਰੇ ਬਾਪੂ ਨੂੰ ਪਤਾਗਾ, ਦੱਸ ਕੇ ਆਈ ਆ ਮੈਂ, ਚੋਰੀਆਂ ਨਹੀਂ ਆਂਦੀ ਗੀ। ਮੈਂ ਨਹੀਂ ਲੋਕਲ ਭੇਟ ਜਾ ਰੱਖਦੀ, ਮੈਂ ਸਾਰਾ ਦੱਸ ਕੇ ਆਈ- ਅਹ ਗਈ ਆ ਉਹਨੂੰ ਜਿੱਥੇ ਗਈ ਆਂਗੀ। ਹਾਂ। ਨਾਲੇ ਭਾਈ ਮੈਂ ਤੁਹਾਨੂੰ ਵੀ ਕਹਿੰਦੀ ਆ, ਦੇਖ ਚਲੋ ਜਿਹੜਾ ਕੁਛ ਕਰਮਾਂ 'ਚ ਪਹਿਲਾਂ ਹੋਣਾ ਸੀ ਹੋ ਗਿਆ, ਹੁਣ ਕੋਈ ਚੱਜ ਦਾ ਘਰ ਬਾਰ ਦੇ ਕੇ ਉਹਦਾ ਤਾਂ ਘਰ ਵਸਾ ਦੋ ਹੈ। ਉਹਨੂੰ ਤਾਂ ਨਾ ਵਿਚਾਰੀ ਨੂੰ ਰੋਲੋ ਤੁਸੀਂ, ਆਹ ਤਾਂ ਰੁਲ ਗਈ ਜਿਹੜੀ ਰੁਲਣੀ ਸੀਗੀ।
ਦੇਖਦੇ ਫਿਰਦੇ ਆ ਭੈਣ ਜੀ, ਕੋਈ ਨਾ ਜਦੋਂ ਚੱਜ ਦਾ ਟਿਕਾਣਾ ਮਿਲ ਗਿਆ ਉਦੋਂ ਕਰ ਦਾਂਗੇ।
ਕੋਈ ਨੀ ਭੈਣ ਜੀ, ਆਹ ਰੰਡੀ ਰੰਡੀ ਵਾਲਾ ਸ਼ਬਦ ਦਾ ਤੁਸੀਂ ਇੰਨਾ ਨਾ ਵਰਤੋ। ਅਸੀਂ ਕਿਹੜਾ ਰੱਬ ਨੂੰ ਆਏ ਆਖਿਆ ਸੀਗਾ ਵੀ ਸਾਨੂੰ ਰੰਡੀਆਂ ਕਰਦੀ ਤੇ ਅਸੀਂ ਸਾਡੇ ਪੇਕਿਆਂ ਦੇ ਬਾਹਰ ਬਹਿ ਜਾਈਏ।
ਕਹਿੰਦਾ ਤਾਂ ਭਾਈ ਕੋਈ ਨਹੀਂ ਹੁੰਦਾ, ਦੇਖ ਹਨਾ, ਤੇਰੇ ਕਰਮਾਂ 'ਚ ਲਿਖਿਆ ਸੀਗਾ, ਤੂੰ ਉਹੀ ਗੱਲ ਤੇਰਾ ਬੰਦਾ ਮੁੱਕ ਗਿਆ। ਮੈਂ ਤੈਨੂੰ ਕਿਹੜਾ ਕੋਈ ਲਾ ਕੇ ਗੱਲ ਕਹਿੰਨੀ, ਮੈਂ ਤਾਂ ਤੁਹਾਨੂੰ ਸਮਝਾਉਣੀ ਐ ਹੈ, ਹੋਰ ਤਾਂ ਮੈਂ ਤੁਹਾਨੂੰ ਕੋਈ ਗੱਲ ਨਹੀਂ ਕਹੀ ਗੀ।
ਮੰਮੀ ਮੇਰੀ ਨਣਦ ਦਾ ਮੂੰਹ ਦੇਖ, ਤੂੰ ਚੁੱਪ ਕਰ ਜਾ ਨਾ।
ਭੂਆ, ਭੂਆ।
ਲੈ, ਚੁੱਪ ਕਰਨ ਨੂੰ ਮੈਂ ਕਿਹੜਾ ਕੋਈ ਗਲਤ ਕਹਿਤਾ, ਮੈਂ ਤਾਂ ਸਹੀ ਗੱਲ ਕਹੀ ਆ ਭਾਈ, ਬਾਕੀ ਤੁਹਾਡੀ ਮਰਜ਼ੀ ਆ ਮੰਨਣੀ ਨਾ ਮੰਨਣੀ।
ਭੈਣ ਜੀ ਤੁਸੀਂ ਮਾੜਾ ਜਿਹਾ ਨਾ ਦੇਖ ਕੇ ਬੋਲੋ, ਦੇਖੋ ਉਹਨਾਂ ਨੂੰ ਕਿੰਨਾ ਦੁੱਖ ਲੱਗਦਾ ਹੈਗਾ। ਤੇ ਜਿਹੜਾ ਰੰਡੀ ਵਾਲਾ ਸ਼ਬਦ।
ਦੁੱਖ ਤਾਂ ਗੱਲ ਸੁਣ ਭੈਣੇ, ਦੁੱਖ ਜੇ ਉਹਨਾਂ ਨੂੰ ਲੱਗਦਾ ਨਾ ਤਾਂ ਤੁਹਾਨੂੰ ਵੀ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਨੇ ਹੈ। ਪਹਿਲਾਂ ਤੂੰ ਉਹੀ ਗੱਲ ਸਿਆਣੀ ਬਾਣੀ ਸੀਗੀ, ਨੰਦ ਦਾ ਘਰ ਵਸਾਉਂਦੀ ਹੈ, ਉਹਦਾ ਦੁਬਾਰੇ ਕਿਤੇ ਪ- ਅਹ ਟਿਕਾਣਾ ਬਣਾਉਂਦੀ, ਫੇਰ ਹੁਣ ਧੀ ਨੂੰ ਬਿਠਾ ਲਿਆ ਘਰੇ, ਧੀ ਦਾ ਵੀ ਕੋਈ ਟਿਕਾਣਾ ਬਣਾ ਦੇ, ਸੌਖੀ ਰਹੇਗੀ।
ਭੈਣ ਜੀ, ਕਰਨ ਨੂੰ ਤਾਂ ਬਹੁਤ ਦਿਲ ਕਰਦਾਗਾ ਵੀ ਐਂ ਕਰ ਦਈਏ, ਕੁੜੀਆਂ ਦੇ ਘਰ ਵਸਾਈਏ, ਪਰ ਕਰੀਏ ਕੀ? ਸਭ ਤੋਂ ਵੱਧ ਕਿਸੇ ਦੀ ਕਿਸਮਤ ਨਹੀਂ ਮਾੜੀ ਹੋਣੀ। ਪਹਿਲਾਂ ਨਣਦ ਘਰੇ ਬੈਠੀ ਸੀ ਤੇ ਹੁਣ ਆਪਦੀ ਧੀ ਬੈਠੀ ਹੈ, ਤੇ ਉੱਤੋਂ ਆਹ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਕਿਸਮਤ ਵੀ ਤਾਂ ਬਣਾਉਣੀ ਪੈਂਦੀ ਹੈ ਭਾਈ, ਬਣਾਉਣੀ ਪੈਂਦੀ ਹੈ ਕਿਸਮਤ।
ਮੰਮੀ, ਤੂੰ ਜਾਈ ਮਨਿੰਦਰ ਕੋਲੇ ਜਾ। ਮੰਮੀ, ਕੀ ਖਾ ਕੇ ਆਈ ਆ?
ਤੇ ਮੈਂ ਕੀ ਕਹਿਤਾ ਕਿ ਕੀ ਖਾ ਕੇ ਆਈ ਹੈਗੀ? ਮੈਂ ਸਹੀ ਗੱਲ ਕਹੀ ਹੈ, ਤੇਰੇ ਭਲੇ ਦੀ ਗੱਲ ਕਹੀ ਹੈਗੀ। ਸੌਖੀ ਹੋ ਜਾਏਗੀ ਜੇ ਇਹ ਦੋਨੇ ਇੱਥੋਂ ਨਿਕਲ ਜਾਣਗੀਆਂ ਨੇ, ਸਾਰੀ ਉਮਰ ਪਕਾਈ ਚੱਲੀ ਰੋਟੀਆਂ ਇਹਨਾਂ ਦੀਆਂ।
ਮੰਮੀ, ਮੈਨੂੰ ਤਾਂ ਰੋਟੀ ਪਕਾਉਣ ਵੀ ਨਹੀਂ ਦਿੰਦੀਆਂ, ਮੈਨੂੰ ਤਾਂ ਵੰਡਿਆ ਕੰਮ ਆਉਂਦਾ, ਮੈਨੂੰ ਤਾਂ ਇੰਨੀ ਸੌਖੀ ਰੱਖਦੀਆਂ ਉਹ। ਨਾਲੇ ਮੇਰੀ ਗੱਲ ਸੁਣ, ਬਥੇਰਾ ਜੀ ਕਰਦਾ ਵੀ ਮਨਿੰਦਰ ਨੂੰ ਅਸੀਂ ਬਾਹਰੋਂ ਉਠਾ ਦਈਏ, ਉਹ ਕਿੱਕਰ ਸਿਰ ਸਾਡੇ ਪਿੱਛੇ ਪਿਆ ਪਿਆਗਾ। ਤੂੰ ਉਹਨਾਂ ਦਾ ਦੁੱਖ ਸੁੱਖ ਤਾਂ ਕੀ ਫਰੋਲਣਾ ਸੀ, ਤੂੰ ਉਹਨੂੰ ਚੋਬੇ ਮਾਰੀ ਜਾਨੀ ਹੈਗੀ।
ਨਾ ਮੇਰੀ ਗੱਲ ਸੁਣ, ਜੇ ਕਿੱਕਰ ਸਿਉਂ ਪਿੱਛੇ ਪਿਆ ਵਿਆ ਤਾਂ ਤੇਰਾ ਸਹੁਰਾ ਸਿਆਣਾ ਵਿਆਣਾ ਗਾ, ਉਹ ਜਾ ਕੇ ਕਿਤੇ ਗੱਲਬਾਤ ਨਹੀਂ ਕਰ ਸਕਦਾ, ਕਿਤੇ ਕੋਈ ਟਿਕਾ ਨਹੀਂ ਕਰ ਸਕਦਾਗਾ?
ਦੱਸਿਆ ਤਾਂ ਸੀਗਾ ਤੈਨੂੰ ਵੀ ਸ਼ਗਨ ਪਾਤਾ ਸੀ, ਦੁਬਾਰੇ ਪਾਉਣ ਹੀ ਲੱਗਦੇ ਸੀ, ਪਤਾ ਹੀ ਨਹੀਂ ਕਿੱਧਰੋਂ ਚੜਾਮਾ ਆ ਗਿਆ ਉਹ।
ਹਮ, ਆ ਗਿਆ ਉਹ। ਜੇ ਉਹਨੂੰ ਕੋਈ ਖਬਰਾਂ ਮਿਲ ਗਈਆਂ ਤਾਂ ਹੀ ਆਇਆ ਅਗਲਾ, ਐਵੇਂ ਤਾਂ ਨਹੀਂ ਆਇਆਗਾ। ਹੁਣ ਨਾਲ ਤੈਨੂੰ ਕੀ ਪਤਾ, ਮੇਰੀ ਗੱਲ ਸੁਣ, ਜਿਹੜਾ ਕੁਝ ਹੋਣਾ ਸੀ ਉਹ ਮਰ ਗਿਆ, ਮਰਾ ਗਿਆ, ਸਾਰਾ ਕੁਝ ਹੋ ਗਿਆ, ਠੀਕ ਹੈ। ਅਗਲਾ ਉਹੀ ਗੱਲ ਉਹਨਾਂ ਦੀ ਹੈ ਤਾਂ ਅੰਸ਼ ਉਹਨਾਂ ਦੀ ਇਹ ਹੈ, ਜਦੋਂ ਵਿਆਹ ਕੇ ਲੈ ਕੇ ਗਏ ਸੀ। ਫਿਰ ਅਗਲੇ ਕੁਛ ਮਰਜ਼ੀ ਕਰਨ, ਉੱਥੇ ਤੋਰ ਦੇਣ ਪਰੇ।
ਉਹ ਤਾਂ ਨਹੀਂ ਨਹੀਂ ਮਾਂ, ਕਿੰਨਾ ਫਰਕ ਆ, ਉਹਦੀਆਂ ਤਾਂ ਕੁੜੀਆਂ ਬਰਾਬਰ ਦੀਆਂ ਨੇ ਤੇ ਓਡੀ ਮਨਿੰਦਰ ਆ ਗਈ। ਤੂੰ ਕਹੇ ਜਿਹੀਆਂ ਗੱਲਾਂ ਕਰੀ ਜਾਨੀ ਆ, ਉਹ ਬੁੜਾ ਲੈ ਜੇ ਇਹਨੂੰ।
ਭਾਈ ਦੇਖ, ਸੌ ਕਰਨਾ ਪੈਂਦਾ ਹੁਣ ਲੋੜ ਪੋੜ ਆਪਾਂ ਨੂੰ।
ਮੇਰੀ ਗੱਲ ਸੁਣ, ਤੈਨੂੰ ਤਾਂ ਇਹ ਸੋਚਣਾ ਚਾਹੀਦਾ ਵੀ ਤੇਰੀ ਧੀ ਕਿੰਨੀ ਸੌਖੀ ਹੈਗੀ, ਜੇ ਤੂੰ ਇਹ ਜਿਹਾ
ਨੀ ਕਿਹੜੇ ਪਾਸੋਂ ਸੌਖੀ ਐ ਤੂੰ? ਆ ਦੋ ਘਰੇ ਬੈਠੀਆਂ ਗੀਆਂ, ਇਹਨਾਂ ਦੇ ਰੋਟੀਆਂ ਪਕਾਈ ਜਾਂਦੇ, ਤਿੰਨ ਜੀ ਇਹ ਪਹਿਲਾਂ ਊਂ ਨੇ ਹੈ, ਟੱਬਰ ਦੀਆਂ ਇੱਥੇ ਥੱਪੀ ਜਾਂਦੀ ਆ ਬੈਠੀ ਥੱਪੀ।
ਤੇ ਮਾਂ, ਮੈਂ ਕਿਹੜਾ ਆਪ ਕਮਾ ਕੇ ਲਿਆਉਣਾ, ਕਮਾਉਣ ਵਾਲੇ ਘਰੇ ਹੈਗੇ ਨੇਗੇ, ਮੇਰੇ ਤਾਂ ਸਾਹਾਂ 'ਚ ਸਾਹ ਲੈਂਦੇ ਆ ਸਾਰੇ।
ਚੱਲ ਮੈਨੂੰ ਤਾਂ ਕੀ ਹੈਗਾ।
ਤੂੰ ਕਿਹੋ ਜਿਹਾ,
ਅੱਜ ਹੀ ਸਾਹਾਂ 'ਚ ਸਾਹ ਲੈਂਦੇ ਆ, ਕੋਈ ਨੀ, ਆ ਜਵਾਕ ਹੋ ਜਾਂਦੇ ਫੇਰ ਪੁੱਛੂ ਤੈਨੂੰ ਮੈਂ ਵੀ ਤੇਰੇ ਸਾਹਾਂ 'ਚ ਸਾਹ ਲੈਂਦੇ ਕਿ ਕੀ ਕਰਦੀਆਂ ਨੇ ਇਹ।
ਤੂੰ ਹੁਣ ਚੁੱਪ, ਹੌਲੀ ਬੋਲ ਪਾ, ਤਾਂਹੀਓ ਤਾਂ ਮੈਂ ਤੈਨੂੰ ਸਾਦੀ ਨਹੀਂ ਹੁੰਦੀ ਛੇਤੀ।
ਲੈ ਮੈਂ ਕਿਉਂ ਹੌਲੀ ਬੋਲ ਪਾ? ਮੈਂ ਤਾਂ ਭਾਈ ਦੇਖ ਮੇਰੀ ਗੱਲ ਸੁਣ ਲੈ, ਮੈਂ ਤਾਂ ਉਹਨਾਂ ਚਿਰ ਜਾਂਦੀ ਨਹੀਂ ਜਿੰਨਾ ਚਿਰ ਇਹ ਕਿਸੇ ਗੱਲ ਦਾ ਨਿਬੇੜਾ ਨਹੀਂ ਕਰਦੇ ਹੈ, ਜਾਂ ਉੱਥੇ ਤੋਰ ਦੇਣਾ।
ਮੰਮੀ, ਤੈਨੂੰ ਹੋ ਕੀ ਗਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀਗੀ।
ਹੈ, ਮੈਨੂੰ ਸਮਝ ਆਈ ਨਹੀਂ ਕਿਉਂ ਨਹੀਂ ਕਿਉਂ ਦਿਮਾਗ ਤੇ ਇਹ
ਨਾ ਮੰਨ ਲਾ ਜੇ ਮੇਰੀ ਭੈਣ ਹੁੰਦੀ, ਉਹਦੇ ਨਾਲ ਇਹੋ ਜਿਹੀ ਕੋਈ ਗੱਲਬਾਤ ਹੋ ਜਾਂਦੀ, ਤੂੰ ਉਹਨੂੰ ਘਰੋਂ ਕੱਢ ਦਿੰਦੀ? ਦੱਸ ਮੈਨੂੰ।
ਜੇ ਮੈਂ ਉਹਨੂੰ ਘਰੋਂ ਨਹੀਂ ਨਾ ਕੱਢ ਸਕਦੀ ਸੀ ਤਾਂ ਮੈਂ ਉਹਦਾ ਕੋਈ ਹੀਲਾ ਕਰਦੀ ਹੈ, ਉਹਨੂੰ ਕਿਤੇ ਹੋਰ ਬਿਠਾਉਂਦੀ। ਆ ਸਿਆਣੇ ਸੋਥੇ ਫਿਰਦੇ ਨੇ, ਸਹੁਰਾ ਤੇਰਾ ਉਹੀ ਗੱਲ ਅਹ, ਚਿੱਟੀ ਦਾੜੀ ਵਾਲਾ ਫਿਰਦਾ ਤੇ ਸੱਸ ਫਿਰਦੀ ਐ।
ਮਾਂ
ਇਹਨਾਂ ਨੂੰ ਇੰਨੀ ਨੀ ਅਕਲ ਵੀ ਅਸੀਂ ਭਈ ਕੁੜੀ ਦਾ ਘਰ ਵਸਾਈਏ, ਭਰੀ ਜਵਾਨੀ ਉਹ ਘਰੇ ਐ ਬੈਠੀ ਹੈਗੀ।
ਮਾਂ ਤੈਨੂੰ ਕੀ ਪਤਾ ਅੰਦਰੋਂ ਅੰਦਰ ਹੀ ਉਹ ਕਿੰਨਾ ਕੁ ਟੁੱਟੇ ਪਏ ਆ, ਗੱਲ ਕਹਿਣੀ ਸੌਖੀ ਹੁੰਦੀ ਆ।
ਨਹੀਂ ਪਤਾ ਹੀ ਆ ਮੈਨੂੰ ਟੁੱਟੇ ਪਏ ਆ ਉਹ ਕਿੰਨਾ ਕੁ ਆਹ ਸਾਰਾ ਹੀ ਪਤਾ ਮੈਨੂੰ।
ਤੈਨੂੰ ਤਾਂ ਪਤਾ ਨਹੀਂ ਕੀ ਹੋਇਆ, ਤਾਂਹੀਓ ਮਾਸੀ ਨੀ ਵਰਤਦੀ ਤੇਰੇ ਨਾਲ, ਪਤਾ ਲੱਗ ਗਿਆ ਮੈਨੂੰ।
ਨਹੀਂ ਵਰਤਦਾ ਕੋਈ ਨਾ ਵਰਤੇ, ਮੈਂ ਤਾਂ ਸੱਚੀ ਗੱਲ ਕਹਿਨੀ ਹੈਗੀ, ਮੈਨੂੰ ਨੀ ਕਿਸੇ ਦੀ ਲੋੜ ਵਰਤਣ ਦੀ।
ਲੈ ਮੈਂ ਤਾਂ ਤੈਨੂੰ ਇਹ ਕਹਿਨੀ ਆ ਮੇਰੇ ਸਹੁਰੇ ਆ ਇਹ, ਅਗਲੇ ਕਹਿੰਦੇ ਨੇ ਧੀਆਂ ਵਾਲਾ ਤਾਂ ਨੀਵਾਂ ਹੁੰਦਾ, ਤੂੰ ਇੱਥੇ ਆ ਕੇ ਰੋਬ ਮਾਰੀ ਜਾਨੀ ਹੈਗੀ।
ਹਾਂ ਮੈਨੂੰ ਐਂ ਦੱਸ, ਤੇਰੇ ਸਹੁਰੇ ਐ ਤੇ ਫੇਰ ਆਪਾਂ ਹੁਣ ਡਰ ਕੇ ਰਹਿ ਗਏ ਇਹਨਾਂ ਤੋਂ? ਜਿਹੜੀ ਗੱਲ ਆ ਉਹ ਤਾਂ ਕਹੀ ਜਾਊਗੀ ਭਾਈ, ਤੂੰ ਨਾ ਕਹਿ, ਮੈਂ ਤਾਂ ਕਹੂੰਗੀ।
ਕਹਿ ਲਾ, ਕਰ ਲਾ ਜਿਹੜਾ ਕੁਛ ਕਰਨਾ, ਮੈਨੂੰ ਬਿਠਾ ਲੇਂਗੀ ਫਿਰ?
ਕਿਉਂ ਇੱਥੇ ਹੀ ਬਿਠਾਊਂ? ਐਂ ਕਿਵੇਂ ਬਿਠਾ ਲੂੰਗੀ ਮੈਂ? ਇੱਥੇ ਹੀ ਬਸਣਾ ਪਊਗਾ, ਤਾਂ ਹੀ ਤੈਨੂੰ ਕਹਿੰਨੀ ਹੈਗੀ, ਚੰਗੀ ਭਲੀ ਉਹੀ ਗੱਲ, ਆਪਦਾ ਘਰ ਸਾਂਭ ਲਾ, ਸੌਖੀ ਰਹੇਂਗੀ। ਜੇ ਇਹਨਾਂ ਦੇ ਚ- ਤਿੰਨਾਂ ਦੇ ਚੰਡੇਲਾਂ ਦੇ ਹੱਥ 'ਚ ਆ ਗਿਆ ਨਾ ਸਾਰਾ ਕੁਝ, ਮੁੜ ਕੇ ਝਾਕੀ ਚੱਲੀ।
ਚੱਲ ਮੈਂ ਰੋਟੀ ਪਾਣੀ ਦਾ ਕਰਾਉਣੀ ਆ ਜਾ ਕੇ।